ਇਹ ਤਸਵੀਰਾਂ ਪਟਿਆਲਾ ਦੀਆਂ ਨੇ। ਇੱਥੇ ਪੁਰਾਣੇ ਬੱਸ ਸਟੈਂਡ ਕੋਲ ਢਾਬੇ ਤੇ ਕੁਝ ਨੌਜਵਾਨ ਭਿੜ ਗਏ। ਲੜਾਈ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਇੱਕ ਵਿਅਕਤੀ ਨੂੰ ਫੜ ਲਿਆ, ਇੱਕ ਹਸਪਤਾਲ ਭਰਤੀ ਹੈ। ਪੁਲਿਸ ਮੁਤਾਬਕ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ।
ਮੇਰੇ ਰਾਤੀ ਸਾਢੇ ਕੁ ਗਿਆਰਾਂ ਵਜੇ ਅਸੀਂ ਗਸ਼ਤ 'ਤੇ ਸੀ। ਮੈਂ ਸੀਗਾ S S T Nagar side ਅਤੇ ਮੈਨੂੰ ਮੁਨਸ਼ੀ ਦਾ ਫੋਨ ਆਇਆ, ਕਹਿੰਦਾ ਵੀ ਡਲਹੌਜੀ ਢਾਬੇ 'ਤੇ ਲੜਾਈ ਹੋ ਰਹੀ ਆ, ਵੀ ਤੁਸੀਂ ਮੌਕੇ 'ਤੇ ਪਹੁੰਚੋ। ਅਤੇ ਜਦ ਮੈਂ ਮੌਕੇ 'ਤੇ ਗਿਆ, ਲੜਾਈ ਤਾਂ ਹੋ ਰਹੀ ਸੀ, ਪਰ ਸਾਨੂੰ ਦੇਖ ਕੇ ਹਫੜਾ ਦਫੜੀ ਪੈ ਗਈ, ਭੱਜ ਗਏ ਕਈ ਮੁੰਡੇ ਭੱਜ ਲਏ ਅਤੇ ਇੱਕ ਮੁੰਡਾ ਕਾਬੂ ਕਰ ਲਿਆ। ਉਹਨੂੰ ਅਸੀਂ ਥਾਣੇ ਲੈ ਆਏ। ਥਾਣੇ ਜਾ ਕੇ ਜਦ ਪਤਾ ਕੀਤਾ ਵੀ ਤੂੰ ਕਿੱਥੇ ਦਾ ਰਹਿਣ ਵਾਲਾ, ਉਹ ਕਹਿੰਦਾ ਮੈਂ ਬਰਨਾਲੇ ਦਾ ਰਹਿਣ ਵਾਲਾ, ਬਾਲਮੀਕ ਕਲੋਨੀ ਆ ਸਟੇਸ਼ਨ ਦੇ ਲਵੇ, ਅਤੇ ਪ੍ਰਿੰਸ ਉਹਦਾ ਨਾਂ ਆ। ਚੱਲ ਜੀ, ਉਹਨੂੰ ਅਸੀਂ ਰੱਖਿਆ ਬਿਠਾਇਆ ਅਤੇ ਉਹਦੇ ਨਾਲ ਦੇ ਪੁੱਛੇ ਵੀ ਤੇਰੇ ਨਾਲ ਕਿਹੜੇ ਸੀ? ਕਹਿੰਦੇ ਮੇਰੇ ਨਾਲ ਦੇ ਤਿੰਨ ਮੁੰਡੇ ਹੋਰ ਸੀਗੇ, ਸੂਰਜ, ਗੁਲਾਬ ਅਤੇ ਬਬਲੂ। ਉਹ ਵੀ ਉੱਥੇ ਬਰਨਾਲੇ ਰਹਿੰਦੇ ਨੇ, ਸਿਟੀ ਟੂ 'ਚ ਏਰੀਆ ਪੈਂਦਾ ਉਹ। ਅਤੇ ਫਿਰ ਸਾਨੂੰ ਉੱਧਰੋਂ ਮੈਡੀਕਲ ਪਲਾਨ ਰਜਿੰਦਰਾ ਹਸਪਤਾਲ ਵੱਲੋਂ ਮੈਸੇਜ ਆ ਗਿਆ ਵੀ ਇੱਕ ਬੰਦਾ ਦਾਖਲ ਆ ਪ੍ਰਿੰਸ, ਲੜਾਈ ਝਗੜੇ ਕਰਨ ਵੀ ਕਰ ਵੀ ਲੈ ਗਏ ਭੇਜੋ। ਅਤੇ ਮੌਕੇ 'ਤੇ ਗਿਆ ਮੈਂ, ਉਹਦੇ ਬਿਆਨ ਲੈ ਕੇ ਆਇਆ ਅਤੇ ਬਿਆਨ ਦਰਜ ਕਰ ਲਏ ਅਤੇ ਐਮ ਆਰ ਆਰ 'ਚ ਜਿਹੜੇ ਆ ਸੱਟਾਂ ਬਲੰਟ ਆਈਆਂ।
ਕਾਰਨ ਕੀ ਰਿਹਾ ਮੰਦਰ ਲੜਾਈ ਦਾ?
ਲੜਾਈ ਦਾ ਕਾਰਨ ਇਹੀ ਹੈ ਜੀ, ਇਹਨਾਂ ਦੇ ਆਪਸ 'ਚ ਕੋਈ ਲੜਾਈ ਹੋਈ ਸੀ ਪਹਿਲਾਂ ਵੀ ਹੋਣੀ ਆ ਲੜਾਈ, ਕਿ ਹਰ ਸ਼ਨੀਵਾਰ ਆਉਂਦੇ ਨੇ, ਕੋਈ ਪਹਿਲਾਂ ਕਿਸੇ ਗੱਲੋਂ ਝਗੜਾ ਹੋਊਗਾ। ਅਤੇ ਬਾਕੀ ਜਿੰਨਾ ਚਿਰ ਆਪਾਂ ਤਿੰਨੇ ਮੁੰਡੇ ਗ੍ਰਿਫਤਾਰ ਨਹੀਂ ਕਰਦੇ, ਓਨਾ ਚਿਰ ਕਲੀਅਰ ਗੱਲ ਨਹੀਂ ਹੁੰਦੀ। ਵੈਸੇ ਕਲੀਅਰ ਗੱਲ ਹੈਗੀ ਆ।
ਉਹ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ।
ਹਾਂ, ਸੀ ਸੀ ਟੀ ਵੀ 'ਚ ਪਤਾ ਲੱਗ ਗਈ ਉਹ ਜਾਊ ਆਪ ਨੂੰ ਕਿਹੜੇ ਮਾਰੇ, ਜਿਹੜੇ ਮੁੰਡੇ ਬਾਹਰ ਨੇ ਜਿਹਦੇ ਨਾਲ ਝਗੜਾ ਸੀਗਾ ਪਹਿਲਾਂ, ਉਹ ਪਤਾ ਲੱਗ ਜੂਗਾ ਵੀ ਤਿੰਨਾਂ ਚੋਂ ਕਿਹਦੇ ਨਾਲ ਝਗੜਾ ਸੀ, ਕੀ ਗੱਲ ਸੀ ਪਹਿਲਾਂ, ਉਹ ਸਾਹਮਣੇ ਬਾਅਦ ਚ ਆਊ।
ਤੁਹਾਡੇ ਵੱਲੋਂ ਕੋਈ ਕਾਰਵਾਈ, ਕਿੱਦਾਂ ਦੀ ਕਾਰਵਾਈ ਹੋਈ?
ਮੇਰੇ ਵੱਲੋਂ ਮੇਰੇ ਬਿਆਨ ਲਿਖ ਲਏ ਮੈਂ ਆਪਣਾ ਬਿਆਨ ਦੇ ਐਮ ਐਲ ਆਰ ਦੇ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਉਹ ਮੈਂ ਕਰ ਰਿਹਾ।
ਕੋਈ ਵੈਪਨ ਨਾਲ ਵੀ ਹਮਲਾ ਕੀਤਾ ਕਿਸੇ ਨੇ ਵੈਪਨ?
ਵੈਪਨ ਆ ਰਿਹਾ ਵਿੱਚ, ਰਾਲਾਂ ਆ ਰਹੀਆਂ ਨੇ, ਪਰ ਉਹ ਮੁੰਡੇ ਉੱਥੇ ਦੇ ਜਿਹੜੇ ਆਇਡੈਂਟੀਫਾਈ ਕਰਨੇ ਆ ਮੁੰਡੇ, ਉਹ ਬਰਨਾਲੇ ਦੇ ਆ ਰਹੇ। ਹੁਣ ਉਹ ਕੱਲ੍ਹ ਨੂੰ ਪ- ਬੁਲਾਏ ਨੇ, ਆਇਡੈਂਟੀਫਾਈ ਕਰਕੇ ਬੰਦਾ ਪ੍ਰਧਾਨ ਕੇ ਜ਼ਿੰਮੇਵਾਰੀ ਲਈ ਮੈਂ ਲਿਆਉਂਗਾ।
ਕੋਈ
ਮੇਰੀ ਗੱਲ ਹੋਈ ਆ ਥਾਣੇ ਉੱਥੇ ਬਰਨਾਲੇ, ਮੈਂ ਸਿਟੀ ਟੂ 'ਚ ਗੱਲ ਕੀਤੀ ਆ।
ਕੋਈ ਗ੍ਰਿਫਤਾਰੀ ਪਈ ਹੈ ਇਸ ਮਾਮਲੇ ਨੂੰ ਲੈ ਕੇ?
ਨਹੀਂ, ਸਿਟੀ ਟੂ ਮੇਰੀ ਗੱਲ ਹੋਈ ਆ, ਉਹ ਕੱਲ੍ਹ ਨੂੰ ਬੰਦੇ ਪੇਸ਼ ਕਰ ਰਹੇ ਨੇ। ਫਿਰ ਆਪਾਂ ਨੂੰ ਜਿਹੜੀ ਬਣਦੀ ਕਾਰਵਾਈ, ਜੇ ਕਿ ਵੈਪਨ ਆ ਉਹ ਵੀ ਆਪਾਂ ਲਵਾਂਗੇ, ਜਿਹੜੇ ਬਣਦੇ ਪਰਚਾ ਉਹ ਵੀ ਦੇਵਾਂਗੇ।
ਠੀਕ।